ਆਪਾਂ ਹੁਣ ਅੱਜ ਗੱਲ ਕਰਾਂਗੇ ਖਾਸ ਕਰਕੇ ਜਿਹੜੀ ਸਾਨੂੰ ਪੇਟ 'ਚ ਗੈਸ, ਅਫਾਰਾ, ਇਹਦੇ ਨਾਲ ਕੀ ਕੀ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਸਾਡੀ ਜੇ ਪੇਟ ਗੈਸ ਜ਼ਿਆਦਾ ਹੋਊਗੀ ਤਾਂ ਉਹਦੇ ਨਾਲ ਸਾਡਾ ਬੀਪੀ ਵਧਣਾ ਸ਼ੁਰੂ ਹੋ ਸਕਦਾ ਆ, ਸਾਡਾ ਪੇਟ ਭਾਰੀ ਰਹਿਣਾ ਸ਼ੁਰੂ ਹੋ ਸਕਦਾ। ਕਈ ਵਾਰ ਸਾਨੂੰ ਲੱਗਦਾ ਵੀ ਯਾਰ ਮੈਂ ਹੁਣੇ ਖਾਣਾ ਖਾਧਾ ਸੀ, ਉੱਪਰ ਨੂੰ ਪਤਾ ਨਹੀਂ ਕੀ ਹੋ ਗਿਆ। ਜਦੋਂ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਕਈ ਵਾਰੀ ਕੀ ਹੁੰਦਾ, ਅਸੀਂ ਬੈਠੇ ਹਾਂ ਕਿਤੇ, ਸਾਨੂੰ ਵਾਰ-ਵਾਰ ਡਕਾਰ ਆਈ ਜਾਂਦੇ ਨੇ, ਕਈ ਵਾਰ ਖੱਟੇ ਡਕਾਰ ਆਈ ਜਾਂਦੇ ਨੇ, ਕਈ ਵਾਰ ਇੰਨੀ ਗੰਦੀ ਸਮੈਲ ਸਾਡੇ ਡਕਾਰਾਂ 'ਚ ਆਉਂਦੀ ਆ, ਜਿਹੜਾ ਖਾਣਾ ਖਾਧਾ ਦੂਜੇ ਦਿਨ ਦਾ ਹੀ ਉਹ ਡਕਾਰਾਂ 'ਚ ਬਹੁਤ ਬੈਡ ਸਮੈਲ ਆਉਂਦੀ ਆ। ਕਰਦੇ ਕੀ ਆ, ਅਸੀਂ ਖਾਲੀ ਪੇਟ ਕੈਪਸੂਲ ਲੈਣਾ ਸ਼ੁਰੂ ਕਰ ਦਿੰਦੇ ਆ ਵੀ ਯਾਰ ਸਾਨੂੰ ਆਰਾਮ ਮਿਲੂਗਾ, ਥੋੜ੍ਹੇ ਦਿਨ ਲੱਗਦਾ ਵੀ ਆ ਵੀ ਬਹੁਤ ਆਰਾਮ ਹੋ ਗਿਆ, ਪਰ ਜਦੋਂ ਅਸੀਂ ਉਹਦੇ ਅਧੀਨ ਹੋ ਜਾਂਦੇ ਹਾਂ ਫਿਰ ਉਹ ਉਹ ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਜੇ ਕਿਸੇ ਦਾ ਗੈਸ ਦੇ ਕਾਰਨ ਬੀਪੀ ਵੱਧਦਾ, ਉਹ ਵੀ ਨਿਯੰਤਰਣ 'ਚ ਹੋਣਾ ਸ਼ੁਰੂ ਹੋ ਜਾਣਾ। ਜੇ ਕਿਸੇ ਨੂੰ ਬਹੁਤ ਕਬਜ਼ ਰਹਿੰਦੀ ਆ ਜਾਂ ਜਦੋਂ ਬੰਦਾ ਮਲ ਤਿਆਗਣ ਲਈ ਜਾਂਦਾ ਬਹੁਤ ਗੈਸ ਨਿਕਲਦੀ ਆ, ਤਾਂ ਉਹ ਵੀ ਨਿਯੰਤਰਣ 'ਚ ਹੋਣੀ ਸ਼ੁਰੂ ਹੋ ਜਾਣੀ ਆ। ਜਿਹਨੂੰ ਵਾਰ-ਵਾਰ ਡਕਾਰ ਆਉਂਦੇ ਨੇ, ਖੱਟੇ ਡਕਾਰ ਆਉਂਦੇ ਨੇ, ਨਾਲ ਐਸਿਡ ਬਣਦਾ, ਦੋਨੇ ਪ੍ਰੋਬਲਮ ਇਹਦੇ ਨਾਲ ਸੋਲਵ ਹੋ ਜਾਣੀਆਂ। ਇਹ ਜਿਹੜਾ ਪ੍ਰੈਕਟੀਕਲ ਵਿਸ਼ਾ, ਜਿਹੜਾ ਤਜਰਬੇ 'ਚੋਂ ਚੀਜ਼ਾਂ ਨਿਕਲੀਆਂ ਨੇ, ਉਹ ਤੁਹਾਡੇ ਰੂਬਰੂ ਕਰਦਾ ਹੁੰਦਾ ਮੈਂ। ਤਾਂ ਹੀ ਲੋਕ ਆ ਕੇ ਕਹਿੰਦੇ ਨੇ ਵੀ ਵੈਦ ਜੀ ਯਾਰ ਤੁਹਾਡਾ ਨੁਸਖਾ ਵਰਤਿਆ ਸੀਗਾ, ਆਨੰਦ ਆ ਗਿਆ। ਬਸ ਇਸ ਲਈ ਅਸੀਂ ਕੰਮ ਕਰਦੇ ਹਾਂ। ਨੁਸਖੇ ਦੇ ਵਿੱਚ ਕੋਈ ਓਹਲਾ ਚੋਰੀ ਨਹੀਂ, ਕੋਈ ਇੱਦਾਂ ਨਹੀਂ ਵੀ ਯਾਰ ਆਹ ਚੀਜ਼ ਘੱਟ ਦੱਸਦੇ ਵੀ ਲੋਕ ਥੋੜ੍ਹਾ ਜਿਹਾ ਵਰਤਣਗੇ ਫਿਰ ਆਪਣੇ ਕੋਲ ਆ ਜਾਣਗੇ। ਇੱਦਾਂ ਦਾ ਵੀ ਕਦੇ ਮਹਾਰਾਜ ਨੇ ਬਲ ਬਖਸ਼ਿਆ ਵੀ ਇੱਦਾਂ ਦਾ ਵੀ ਸੋਚ ਕੇ ਨਹੀਂ ਕਦੇ ਅਸੀਂ ਨੇ ਕੋਈ ਨੁਸਖਾ ਦੱਸਿਆ। ਦੋਸਤੋ, ਤੁਸੀਂ ਇਹਨੂੰ ਵਰਤਿਆ ਕਰੋ, ਸ਼ੇਅਰ ਕਰਿਆ ਕਰੋ।
ਦੋਸਤੋ, ਵਾਤ ਦੇ ਅੱਸੀ ਰੋਗ ਆਯੁਰਵੇਦ ਨੇ ਦੱਸੇ ਨੇ। ਵਾਤ ਕਹਿੰਦੇ ਨੇ ਹਵਾ ਨੂੰ, ਏਅਰ ਨੂੰ, ਜਿਵੇਂ ਆਪਾਂ ਬਾਹਰ ਹਵਾ ਚੱਲਦੀ ਦੇਖਦੇ ਆ ਨਾ, ਇਦਾਂ ਹੀ ਵਾਤ ਆ ਸਰੀਰ ਦੇ ਵਿੱਚ। ਬਹੁਤ ਵਾਰੀ ਚਰਚਾ ਕੀਤੀ ਆ। ਮੈਂ ਤੁਹਾਡਾ ਆਪਣਾ Vaid Shiv Kumar, ਸਾਨੀਪੁਰ ਰੋਡ ਸਰਹਿੰਦ ਤੋਂ। ਦੋਸਤੋ ਦੋਸਤੋ ਅਸੀਂ ਸੋਚ ਨਹੀਂ ਸਕਦੇ ਜਿਹੜੀ ਵਾਤ ਆ ਸਾਡੀ ਪ੍ਰਾਣ ਵਾਯੂ, ਜਿਹੜੀ ਆਕਸੀਜਨ ਅਸੀਂ ਲੈਂਦੇ ਆ, ਹਵਾ, ਇਹ ਸਭ ਤੋਂ ਮਹੱਤਵਪੂਰਨ ਐਲੀਮੈਂਟ ਆ ਇਸ ਪੰਜ ਭੌਤਿਕ ਸਰੀਰ ਦਾ। ਜਿੰਨੀ ਦੇਰ ਤੇ ਨਿਯੰਤਰਣ 'ਚ ਚੱਲਦੀ ਆ, ਸਾਡੇ ਜੀਵਨ ਨੂੰ ਚਲਾਉਣ 'ਚ ਆਸਾਨ ਰੱਖਦੀ ਆ। ਚਲਾਉਂਦੀ ਉਹ ਇਹ ਆ ਆਸਾਨ ਕੀ, ਚੱਲਦਾ ਹੀ ਇਹਦੇ ਸਹਾਰੇ ਤੇ ਆ ਜੀਵਨ। ਪਰ ਜਦੋਂ ਇਹਦੇ 'ਚ ਵਿਕ੍ਰਿਤੀ ਹੋ ਜਾਂਦੀ ਆ, ਤੁਸੀਂ ਸੋਚ ਨਹੀਂ ਸਕਦੇ ਇੰਨੇ ਭਿਆਨਕ ਨਤੀਜੇ ਆਉਂਦੇ ਨੇ। ਇਸ ਪੰਜ ਭੌਤਿਕ ਸਰੀਰ ਦੇ ਲਈ ਬਹੁਤ ਮੁਸ਼ਕਲਾਂ ਪੈਦਾ ਕਰ ਦਿੰਦੀ ਆ ਵਾਯੂ ਜਦੋਂ ਨਿਯੰਤਰਣ ਤੋਂ ਬਾਹਰ ਹੋ ਜਾਂਦੀ ਆ। ਵਾਯੂ ਦੀਆਂ ਬਹੁਤ ਗਤੀਆਂ ਨੇ ਸਰੀਰ ਦੇ ਵਿੱਚ। ਸਭ ਤੋਂ ਵੱਧ ਜਦੋਂ ਜਿਹੜੀ ਸਾਡੀ ਸਮਾਨ ਵਾਯੂ, ਅੱਜ ਉਸ ਤੇ ਗੱਲ ਕਰਾਂਗੇ, ਜਿਹਨੂੰ ਆਮ ਭਾਸ਼ਾ ਦੇ ਵਿੱਚ ਪੇਟ ਗੈਸ ਕਹਿ ਕੇ ਅਸੀਂ ਸੰਬੋਧਿਤ ਕਰਦੇ ਹਾਂ। ਇਹਦੀ ਗਤੀ ਹੁੰਦੀ ਆ ਊਰਧਵ ਗਮਨ। ਜਦੋਂ ਇਹ ਕਰਦੀ ਆ ਨਾ ਵਿਕਰਿਤ ਹੋ ਕੇ ਖਾਸ ਕਰਕੇ, ਉਦੋਂ ਬਹੁਤ ਸਾਡੇ ਲਈ ਨੁਕਸਾਨ ਕਰ ਸਕਦੀ ਆ ਇਹ। ਇੱਕ ਅਧੋਗਤੀ ਹੁੰਦੀ ਹੈ ਇਹਦੀ, ਜਿਹੜਾ ਹੇਠਾਂ ਨੂੰ ਜਾਣਾ ਆ ਵਾਯੂ। ਆਪਾਂ ਹੁਣ ਅੱਜ ਗੱਲ ਕਰਾਂਗੇ ਖਾਸ ਕਰਕੇ ਜਿਹੜੀ ਸਾਨੂੰ ਪੇਟ 'ਚ ਗੈਸ, ਅਫਾਰਾ, ਇਹਦੇ ਨਾਲ ਕੀ ਕੀ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਸਾਡੀ ਜੇ ਪੇਟ ਗੈਸ ਜ਼ਿਆਦਾ ਹੋਊਗੀ ਤਾਂ ਉਹਦੇ ਨਾਲ ਸਾਡਾ ਬੀਪੀ ਵਧਣਾ ਸ਼ੁਰੂ ਹੋ ਸਕਦਾ ਆ।
ਸਾਡਾ ਪੇਟ ਭਾਰੀ ਰਹਿਣਾ ਸ਼ੁਰੂ ਹੋ ਸਕਦਾ। ਕਈ ਵਾਰ ਸਾਨੂੰ ਲੱਗਦਾ ਵੀ ਯਾਰ ਮੈਂ ਹੁਣੇ ਖਾਣਾ ਖਾਧਾ ਸੀ, ਉੱਪਰ ਨੂੰ ਪਤਾ ਨਹੀਂ ਕੀ ਹੋ ਗਿਆ, ਹਾਰਟ ਵਾਲੀ ਸਾਈਡ ਨੂੰ ਮੇਰੇ ਤੇ ਬਹੁਤ ਮੈਨੂੰ ਦਿੱਕਤ ਆ ਰਹੀ ਹੈ। ਕਈ ਵਾਰ ਭਾਰੀ ਲੱਗਣਾ, ਤਿੱਖੀ ਜਿਹੀ ਸ਼ੂਲ ਚੁਭਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਪੇਟ ਤੇ ਲੱਗਦਾ ਵੀ ਯਾਰ ਸਾਈਡ ਤੇ ਪਤਾ ਨਹੀਂ ਇੱਧਰੋਂ ਕੀ ਤਿੱਖਾ ਜਿਹਾ ਹੋ ਗਿਆ, ਉਹ ਹੁੰਦੀ ਸਾਰੀ ਵਾਯੂ ਆ। ਕਈ ਵਾਰ ਖਾ ਕੇ ਐਂ ਲੱਗਦਾ ਵੀ ਯਾਰ ਖਾਣਾ ਇੱਥੇ ਹੀ ਪਿਆ, ਕਿਉਂਕਿ ਵਾਯੂ ਊਰਧਵ ਗਮਨ ਵਿਕਰਿਤ ਹੋ ਕੇ ਕਰਨ ਲੱਗ ਗਈ ਆ। ਉਹ ਐਸਿਡ ਨਾਲ ਰਲ ਕੇ ਫਿਰ ਜਿਹੜਾ ਸਾਡਾ ਖਾਣਾ ਉਹਨੂੰ ਡਾਈਜੈਸਟ ਨਹੀਂ ਹੋਣ ਦਿੰਦੀ। ਜਦੋਂ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਕਈ ਵਾਰੀ ਕੀ ਹੁੰਦਾ, ਅਸੀਂ ਬੈਠੇ ਹਾਂ ਕਿਤੇ, ਸਾਨੂੰ ਬਾਰ-ਬਾਰ ਡਕਾਰ ਆਈ ਜਾਂਦੇ ਨੇ, ਕਈ ਵਾਰ ਖੱਟੇ ਡਕਾਰ ਆਈ ਜਾਂਦੇ ਨੇ, ਕਈ ਵਾਰ ਇੰਨੀ ਗੰਦੀ ਸਮੈਲ ਸਾਡੇ ਡਕਾਰਾਂ 'ਚੋਂ ਆਉਂਦੀ ਹੈ, ਜਿਹੜਾ ਖਾਣਾ ਖਾਧਾ ਦੂਜੇ ਦਿਨ ਦਾ ਵੀ ਉਹ ਡਕਾਰਾਂ 'ਚ ਬਹੁਤ ਬੈਡ ਸਮੈਲ ਆਉਂਦੀ ਆ। ਸਾਨੂੰ ਬਹੁਤ ਬੁਰਾ ਲੱਗਦਾ। ਕਈ ਵਾਰ ਅਸੀਂ ਟਲਦੇ ਹਾਂ ਬੈਠਣ 'ਚ ਚਾਰ ਬੰਦਿਆਂ ਤੋਂ, ਇੱਦਾਂ ਦੀ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਆ। ਕਈ ਵਾਰ ਕੀ ਹੁੰਦਾ ਵੀ ਡਕਾਰ ਆਉਣਾ ਹੀ ਬੰਦ ਹੋ ਜਾਂਦਾ, ਵਾਯੂ ਸਟਕ ਹੋਣੀ ਸ਼ੁਰੂ ਹੋ ਜਾਂਦੀ ਆ, ਸਾਡੀ ਆਰਟਰੀਜ਼ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਆ, ਜਿਹੜੀਆਂ ਦਿਲ ਦੀਆਂ ਨਾੜੀਆਂ ਨੇ ਉਹਨਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਆ। ਈਵਨ ਕਿ ਹਾਰਟ ਅਟੈਕ ਤੱਕ ਦਾ ਸਫ਼ਰ ਲੋਕ ਗੈਸ ਨਾਲ ਕਰ ਜਾਂਦੇ ਨੇ ਦੋਸਤੋ, ਕਿਉਂਕਿ ਬੀਪੀ ਤਾਂ ਆਮ ਹੀ ਗੱਲ ਆ ਗੈਸ ਨਾਲ ਵਧਣਾ। ਕਰਦੇ ਕੀ ਆ, ਅਸੀਂ ਖਾਲੀ ਪੇਟ ਕੈਪਸੂਲ ਲੈਣਾ ਸ਼ੁਰੂ ਕਰ ਦਿੰਦੇ ਆ ਵੀ ਯਾਰ ਸਾਨੂੰ ਆਰਾਮ ਮਿਲੂਗਾ। ਥੋੜ੍ਹੇ ਦਿਨ ਲੱਗਦਾ ਵੀ ਆ ਵੀ ਬਹੁਤ ਆਰਾਮ ਹੋ ਗਿਆ, ਪਰ ਜਦੋਂ ਅਸੀਂ ਉਹਦੇ ਅਧੀਨ ਹੋ ਜਾਂਦੇ ਆ ਫਿਰ ਉਹ ਉਹ ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਵਾਤ ਨਿਯੰਤਰਣ 'ਚ ਰੱਖਣਾ ਅਤੀ ਜ਼ਰੂਰੀ ਹੈ, ਕਿਉਂਕਿ ਸਭ ਤੋਂ ਮਹੱਤਵਪੂਰਨ ਐਲੀਮੈਂਟ ਆ, ਸਭ ਤੋਂ ਵੱਧ ਰੋਗ ਇਹਦੀ ਵਿਕ੍ਰਿਤੀ ਨਾਲ ਲੱਗਦੇ ਨੇ। ਸਾਡਾ ਸਰੀਰ ਕਈ ਵਾਰ ਹੁੰਦਾ ਵੀ ਖਾਣਾ ਯਾਰ ਮੈਂ ਖਾਧਾ ਹੁਣੀ, ਬਹੁਤ ਸਰੀਰ ਭਾਰੀ ਹੋ ਗਿਆ, ਜਿਵੇਂ ਕਿਸੇ ਨੇ ਬੰਨਿਆ ਹੁੰਦਾ ਸਰੀਰ ਨੂੰ। ਕਈ ਵਾਰ ਅਸੀਂ ਹੱਥ ਪੈਰ ਹਿਲਾਉਣ ਤੋਂ ਅਸਮਰੱਥ ਹੋ ਜਾਂਦੇ ਹਾਂ, ਕਿਉਂਕਿ ਵਾਯੂ ਦੇ ਵਧਣ ਨਾਲ ਕਈ ਵਾਰੀ ਜਠਰ ਅਗਨੀ ਆ ਜਿਹੜੀ ਉਹ ਡਾਊਨ ਹੋ ਜਾਂਦੀ ਆ। ਉਹਦੇ ਨਾਲ ਫਿਰ ਕੀ ਹੁੰਦਾ ਵੀ ਜਦੋਂ ਵੀ ਅਸੀਂ ਖਾਣਾ ਖਾਧਾ ਉਹਨੇ ਡਾਈਜੈਸਟ ਤਾਂ ਹੋਣਾ ਨਹੀਂ, ਉਹਨੇ ਸੜਨਾ ਸ਼ੁਰੂ ਹੋ ਜਾਣਾ। ਜਦੋਂ ਉਹਨੇ ਸੜਨਾ ਤਾਂ ਅੰਦਰ ਗੰਦੀ ਗੈਸ ਬਣਨੀ ਸ਼ੁਰੂ ਹੋ ਜਾਂਦੀ ਆ। ਕਈ ਵਾਰ ਜਦੋਂ ਗੈਸ ਵੀ ਸੜਦੀ ਆ ਤਾਂ ਬਹੁਤ ਸਮੈਲ ਆਉਂਦੀ ਆ। ਕਈ ਵਾਰ ਅਗਲੇ ਨੂੰ ਲੱਗਦਾ ਮੈਂ ਯਾਰ ਖਾਣਾ ਖਾਧਾ, ਫਿਰ ਉਹਨੂੰ ਅਲਾਮਤ ਹੁੰਦੀ ਹੈ ਸੰਗ੍ਰਹਿਣੀ ਨਹੀਂ, ਫਿਰ ਉਹਨੂੰ ਲੱਗਦਾ ਵੀ ਹਾਜਤ ਹੋਈ, ਮੈਂ ਟਾਇਲਟ ਜਾ ਕੇ ਆਵਾਂ, ਨਿਕਲਦੀ ਆ ਗੈਸ, ਮਲ ਆਉਂਦਾ ਨਹੀਂ ਬਾਹਰ, ਉਹ ਵੀ ਵਾਯੂ ਦਾ ਰੋਗ ਆ। ਫਿਰ ਅੰਦਰ ਸੋਜ ਆ ਜਾਂਦੀ ਆ, ਅੰਤੜੀਆਂ 'ਚ ਸੋਜ ਆ ਜਾਂਦੀ ਆ ਕਈ ਵਾਰੀ ਗੈਸ ਦੇ ਨਾਲ, ਉਦੋਂ ਬੜੀ ਦਿੱਕਤ ਹੁੰਦੀ ਆ। ਕਈ ਵਾਰ ਬੰਦੇ ਨੂੰ ਸਵੇਰੇ ਬੰਦੇ ਨੇ ਜਾਣਾ ਹੁੰਦਾ, ਆਫਿਸ ਜਾਣਾ ਜਾਂ ਕਿਸੇ ਕੰਮ ਤੇ ਜਾਣਾ, ਉਹਨੂੰ ਲੱਗਦਾ ਵੀ ਮੈਂ ਯਾਰ ਫੇਰ ਜਾਵਾਂ, ਟਾਇਲਟ ਜਾ ਕੇ ਆਵਾਂ, ਪੇਟ ਨਹੀਂ ਸਾਫ਼ ਹੋਇਆ, ਪੇਟ ਭਾਰੀ ਹੋ ਗਿਆ, ਬੰਦਾ ਤੁਰਨ ਲੱਗਦਾ। ਜਾਂ ਕਈ ਵਾਰੀ ਬੰਦੇ ਨੂੰ ਇਹ ਲੱਗਦਾ ਵੀ ਯਾਰ ਮੇਰਾ ਤਾਂ ਮੈਂ ਹੁਣ ਜਾਊਂਗਾ, ਰਸਤੇ 'ਚ ਮੈਨੂੰ ਕਿਤੇ ਰੁਕਣਾ ਪਊਗਾ।
ਫਿਰ ਮੈਂ ਟਾਇਲਟ ਜਾਊਂਗਾ। ਪੇਟ ਭਾਰੀ ਹੁੰਦਾ, ਕਈ ਵਾਰ ਵੋਮਿਟ ਆ ਜਾਂਦੀ ਆ, ਉਲਟੀ ਆਉਂਦੀ ਆ। ਇਹ ਸਾਰੇ ਰੋਗ ਗੈਸ ਨਾਲ ਸ਼ੁਰੂ ਹੁੰਦੇ ਨੇ, ਜਿਹੜੀ ਸਾਡੀ ਪੇਟ ਦੀ ਗੈਸ। ਇਹਦੇ ਲਈ ਤੁਹਾਨੂੰ ਇਹ ਔਸ਼ਧੀ ਜਿਹੜੀ ਮੈਂ ਅੱਜ ਦੱਸੂਗਾ, ਇਹਦੇ ਨਾਲ ਨਾ ਤਾਂ ਤੁਹਾਡੇ ਪੇਟ 'ਚ ਗੈਸ ਰਹਿਣੀ ਹੈ। ਜੇ ਕਿਸੇ ਦਾ ਗੈਸ ਦੇ ਕਾਰਨ ਬੀਪੀ ਵੱਧਦਾ, ਉਹ ਵੀ ਨਿਯੰਤਰਣ 'ਚ ਹੋਣਾ ਸ਼ੁਰੂ ਹੋ ਜਾਣਾ। ਜੇ ਕਿਸੇ ਨੂੰ ਬਹੁਤ ਕਬਜ਼ ਰਹਿੰਦੀ ਆ ਜਾਂ ਜਦੋਂ ਬੰਦਾ ਮਲ ਤਿਆਗਣ ਲਈ ਜਾਂਦਾ ਬਹੁਤ ਗੈਸ ਨਿਕਲਦੀ ਆ, ਤਾਂ ਉਹ ਵੀ ਨਿਯੰਤਰਣ 'ਚ ਹੋਣੀ ਸ਼ੁਰੂ ਹੋ ਜਾਣੀ ਹੈ। ਜਿਹਨੂੰ ਵਾਰ-ਵਾਰ ਡਕਾਰ ਆਉਂਦੇ ਨੇ, ਖੱਟੇ ਡਕਾਰ ਆਉਂਦੇ ਨੇ, ਨਾਲ ਐਸਿਡ ਬਣਦਾ, ਦੋਨੇ ਪ੍ਰੋਬਲਮ ਇਹਦੇ ਨਾਲ ਸੋਲਵ ਹੋ ਜਾਣੀਆਂ ਨੇ। ਜੇ ਸਾਡਾ ਪੇਟ ਭਾਰੀ ਰਹਿੰਦਾ, ਉਹ ਠੀਕ ਹੋ ਜਾਣਾ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਵਾਯੂ ਕਾਰਨ, ਉਹ ਠੀਕ ਹੋਣੀ ਸ਼ੁਰੂ ਹੋ ਜਾਣੀ ਆ। ਅੱਖਾਂ ਭਾਰੀ ਹੋ ਜਾਂਦੀਆਂ ਨੇ ਵਾਯੂ ਨਾਲ, ਕਿਉਂਕਿ ਕਈ ਵਾਰ ਸਾਨੂੰ ਲੱਗਦਾ ਵੀ ਯਾਰ ਮੇਰਾ ਸਿਰ ਭਾਰੀ ਹੋ ਗਿਆ, ਉਹ ਵੀ ਇਹਨੇ ਠੀਕ ਕਰ ਦੇਣਾ। ਕਿਉਂਕਿ ਵਾਯੂ ਦਾ ਜਦੋਂ ਊਰਧਵ ਗਮਨ, ਤੁਸੀਂ ਸਮਝੋ ਊਰਧਵ ਕਹਿੰਦੇ ਨੇ ਉੱਪਰ ਨੂੰ ਜਾਣਾ, ਜਦੋਂ ਵਾਯੂ ਉੱਪਰ ਨੂੰ ਜਾਣਾ ਸ਼ੁਰੂ ਹੋ ਜਾਂਦੀ ਹੈ, ਜਿਹੜੇ ਸਾਡੇ ਉੱਪਰਲੇ ਐਲੀਮੈਂਟ ਨੇ, ਸਾਡਾ ਦਿਮਾਗ ਆ ਉਹਨੂੰ ਪ੍ਰਭਾਵਿਤ ਕਰਨਾ, ਹਾਰਟ ਨੂੰ ਪ੍ਰਭਾਵਿਤ ਕਰਨਾ, ਅੱਖਾਂ ਨੂੰ ਪ੍ਰਭਾਵਿਤ ਕਰਨਾ, ਸਾਡੀ ਸਾਹ ਲੈਣ ਦੀ ਪ੍ਰਕਿਰਿਆ, ਕਈਆਂ ਨੂੰ ਹੁੰਦਾ ਵੀ ਮੈਂ ਸਾਹ ਲੈ ਰਿਹਾ ਮੈਨੂੰ ਔਖਾ ਆ ਰਿਹਾ, ਨੀਂਦ ਆਉਣ ਦੀ ਡਿਸਟਰਬੈਂਸ ਹੋ ਜਾਂਦੀ ਹੈ ਵਾਯੂ ਨਾਲ। ਬਹੁਤ ਰੋਗ ਨੇ ਜਿਹੜੇ ਪੇਟ ਗੈਸ ਤੋਂ ਉਤਪੰਨ ਹੁੰਦੇ ਨੇ। ਜੇ ਇਹ ਔਸ਼ਧੀ ਨੂੰ ਤੁਸੀਂ ਬਣਾ ਲਓਗੇ, ਇਹ ਔਸ਼ਧੀ ਇਦਾਂ ਨਹੀਂ ਹੈਗੀ ਵੀ ਯਾਰ ਮੈਂ ਇੱਥੋਂ ਸੁਣੀ ਪੜ੍ਹੀ ਦੱਸਤੀ, ਇਹ ਜਿਹੜਾ ਪ੍ਰੈਕਟੀਕਲ ਵਿਸ਼ਾ, ਜਿਹੜਾ ਤਜਰਬੇ ਚੋਂ ਚੀਜ਼ਾਂ ਨਿਕਲੀਆਂ ਨੇ, ਉਹ ਤੁਹਾਡੇ ਰੂਬਰੂ ਕਰਦਾ ਹੁੰਦਾ ਮੈਂ। ਤਾਂ ਹੀ ਲੋਕ ਆ ਕੇ ਕਹਿੰਦੇ ਨੇ ਵੀ ਵੈਦ ਜੀ ਯਾਰ ਤੁਹਾਡਾ ਨੁਸਖਾ ਵਰਤਿਆ ਸੀਗਾ, ਆਨੰਦ ਆ ਗਿਆ। ਬਸ ਇਸ ਲਈ ਅਸੀਂ ਕੰਮ ਕਰਦੇ ਹਾਂ। ਨੁਸਖੇ ਦੇ ਵਿੱਚ ਕੋਈ ਓਹਲਾ ਚੋਰੀ ਨਹੀਂ, ਕੋਈ ਇਦਾਂ ਨਹੀਂ ਵੀ ਯਾਰ ਆਹ ਚੀਜ਼ ਘੱਟ ਦੱਸਦੇ ਵੀ ਲੋਕ ਥੋੜ੍ਹਾ ਜਿਹਾ ਵਰਤਣਗੇ ਫਿਰ ਆਪਣੇ ਕੋਲ ਆ ਜਾਣਗੇ। ਇਦਾਂ ਦਾ ਵੀ ਕਦੇ ਮਹਾਰਾਜ ਨੇ ਬਲ ਬਖਸ਼ਿਆ ਵੀ ਇਦਾਂ ਦਾ ਵੀ ਸੋਚ ਕੇ ਨਹੀਂ ਕਦੇ ਅਸੀਂ ਨੇ ਕੋਈ ਨੁਸਖਾ ਦੱਸਿਆ। ਦੋਸਤੋ, ਤੁਸੀਂ ਇਹਨੂੰ ਵਰਤਿਆ ਕਰੋ, ਸ਼ੇਅਰ ਕਰਿਆ ਕਰੋ। ਹੁਣ ਕਿੰਨੇ ਰੋਗ ਨੇ ਜਿਹੜੇ ਦੇਖੋ ਅਸੀਂ ਪੇਟ ਗੈਸ ਨਾਲ ਹੋ ਸਕਦੇ ਨੇ। ਇਹ ਤੁਸੀਂ ਨੁਸਖਾ ਲਿਖੋ, ਆਮ ਔਸ਼ਧੀਆਂ ਨੇ, ਇਹਨੂੰ ਬਣਾ ਕੇ ਘਰੇ ਰੱਖ ਲਓ। ਇਹਦੇ ਤੁਹਾਨੂੰ ਨਾਲ ਦੀ ਨਾਲ ਡਾਈਜੈਸਟ ਕਰਨਾ ਸ਼ੁਰੂ, ਪਹਿਲੇ ਦਿਨ ਤੋਂ, ਪਹਿਲੀ ਖੁਰਾਕ ਤੋਂ ਇਹਦਾ ਅਸਰ ਆਉਣਾ ਸ਼ੁਰੂ ਹੋ ਜਾਊਗਾ ਗੈਸ ਦੇ ਰੋਗੀਆਂ ਨੂੰ। ਤੁਸੀਂ ਵਰਤ ਕੇ ਦੇਖਿਓ, ਨੁਸਖਾ ਨੋਟ ਕਰੋ, ਬਹੁਤ ਸੌਖਾ ਤੇ ਆਸਾਨ ਆ, ਘਰੇ ਬਣਾਇਓ ਇਹਨੂੰ। ਨੁਸਖੇ 'ਚ ਕੋਈ ਫੇਰ ਬਦਲ ਨਾ ਕਰਿਓ, ਘੱਟ ਵੱਧ ਨਾ ਕਰਿਓ। ਸਾਰੀਆਂ ਔਸ਼ਧੀਆਂ ਲਿਆ ਕੇ ਘਰੇ ਸਾਫ਼ ਕਰਕੇ ਜਦੋਂ ਤੁਸੀਂ ਬਣਾਓਗੇ, ਤੁਹਾਨੂੰ ਬਣਾਉਂਦੇ ਬਣਾਉਂਦੇ ਹੀ ਪਤਾ ਲੱਗ ਜਾਣਾ ਵੀ ਯਾਰ ਹਾਂ ਵਾਕਈ ਇਹ ਔਸ਼ਧੀ ਨੇ ਅਸਰ ਕਰਨਾ ਹੀ ਕਰਨਾ ਹੈ। ਸੋਨੇ ਤੇ ਸੁਹਾਗਾ ਹੋ ਜਾਂਦਾ ਜਦੋਂ ਸਾਨੂੰ ਕੋਈ ਲੋੜ ਪੈਂਦੀ ਆ ਦੇਰ ਸਵੇਰ ਵੀ ਯਾਰ ਪੇਟ ਤੋਂ ਤੰਗ ਹੋ ਗਿਆ, ਦਰਦ ਹੋ ਗਿਆ, ਕੋਈ ਬੱਚਾ ਘਰ 'ਚ, ਉਹਨੂੰ ਜਦੋਂ ਤੁਸੀਂ ਕੋਸੇ ਪਾਣੀ ਨਾਲ ਦੇ ਦੋਗੇ ਤਾਂ ਤੁਹਾਨੂੰ ਲੱਗੂਗਾ ਵੀ ਯਾਰ ਵਾਕਈ ਆਯੁਰਵੇਦ ਦੇ ਵਿੱਚ ਜਾਨ ਆ। ਆਓ ਹੁਣ ਇਹਨੂੰ ਨੁਸਖੇ ਨੂੰ ਤੁਸੀਂ ਨੋਟ ਕਰ ਲਓ। ਇਹ ਜਦੋਂ ਤੁਸੀਂ ਨੁਸਖਾ ਬਣਾਓਗੇ ਨਾ, ਜਾਂ ਤੁਸੀਂ ਖਾ ਕੇ ਥੋੜ੍ਹਾ ਟੇਸਟ ਕਰੋਗੇ, ਤੁਹਾਡੇ ਮਨ ਨੂੰ ਲੱਗੂਗਾ ਇੰਨਾ ਸਵਾਦ ਚੂਰਨ ਬਣਨਾ ਇਹ। ਅਗਲਾ ਮੰਗੂਗਾ ਜਾਂ ਪੁੱਛੂਗਾ ਵੀ ਇਹ ਕਿੱਥੋਂ ਲਿਆਂਦਾ, ਕਿਵੇਂ ਬਣਾਇਆ, ਫਿਰ ਉਹਨੂੰ ਦੱਸ ਦਿਓ ਵੀ ਇੱਕ ਵੈਦ ਜੀ ਨੂੰ ਅਸੀਂ ਦੇਖਦੇ ਹੁੰਨੇ ਆ, ਉਹ ਉਹਨਾਂ ਨੇ ਦੱਸਿਆ ਇਹ ਨੁਸਖਾ, ਬਹੁਤ ਬਾਕਮਾਲ ਨੁਸਖਾ ਦੋਸਤੋ। ਜੇ ਕੋਈ ਮੰਗੂਗਾ ਨਾ, ਫਿਰ ਉਹਨੂੰ ਨੁਸਖਾ ਲਿਖ ਕੇ ਦੇ ਦਿਓ ਵੀ ਯਾਰ ਆ ਤੂੰ ਬਣਾ ਲੈ ਘਰੇ, ਕਿਉਂਕਿ ਆਪਣਾ ਮਕਸਦ ਆ ਵੀ ਆਯੁਰਵੇਦ ਨਾਲ ਜੋੜਨਾ। ਤੁਸੀਂ ਨੁਸਖਾ ਲਿਖੋ। ਇਹ 'ਚ ਪੈਣਾ ਪੁਦੀਨਾ, ਧਨੀਆ, ਜ਼ੀਰਾ, ਤਿੰਨੇ ਚੀਜ਼ਾਂ ਸੌ ਸੌ ਗ੍ਰਾਮ ਨੇ। ਉਹ ਤੋਂ ਬਾਅਦ ਕਾਲੀ ਮਿਰਚ ਪੱਚੀ ਗ੍ਰਾਮ, ਸੁੰਢ ਪੈਣੀ ਹੈ ਇਹਦੇ ਵਿੱਚ ਪੱਚੀ ਗ੍ਰਾਮ, ਤੇ ਕਾਲਾ ਨਮਕ ਪੱਚੀ ਗ੍ਰਾਮ, ਕਚੂਰ ਇਹ ਵੀ ਪੱਚੀ ਗ੍ਰਾਮ, ਅਮਲਵੇਦ, ਅਮਲਵੇਦ ਚੱਬ ਵੀ ਇਹਨੂੰ ਕਿਹਾ ਜਾਂਦਾ, ਇਹ ਵੀ ਪੱਚੀ ਪੱਚੀ ਗ੍ਰਾਮ। ਉਹ ਤੋਂ ਬਾਅਦ ਆ ਗਿਆ ਨਸ਼ਾਦਰ ਤੇ ਜੌਂ ਖਾਰ, ਇਹ ਵੀ ਪੱਚੀ ਪੱਚੀ ਗ੍ਰਾਮ। ਫਿਰ ਇਹਨਾਂ ਨੂੰ ਪੀਸ ਕੇ ਬਿਲਕੁਲ ਬਰੀਕ ਕਰਕੇ ਦਸ ਗ੍ਰਾਮ ਇਹਦੇ ਵਿੱਚ, ਪੰਜ ਗ੍ਰਾਮ ਸੌਰੀ ਪੰਜ ਗ੍ਰਾਮ ਪਿਪਲਾਮੈਂਟ ਪਾ ਲਿਓ ਤੁਸੀਂ। ਬਾ ਫਿਰ ਇਹਨੂੰ ਰਗੜ ਕੇ ਟਾਈਟ ਏਅਰ ਟਾਈਟ ਡੱਬੇ 'ਚ ਪਾ ਕੇ ਰੱਖਣਾ, ਕਿਉਂਕਿ ਇਹਦੇ ਵਿੱਚ ਪਿਪਲਾਮੈਂਟ ਪੈ ਗਿਆ, ਉਹ ਥੋੜ੍ਹਾ ਜਿਹਾ ਉਡਣਸ਼ੀਲ ਹੁੰਦਾ ਕਈ ਵਾਰੀ ਨਾ, ਉਹਦਾ ਫਿਰ ਅਸਰ ਹੌਲੀ ਹੌਲੀ ਘਟ ਜਾਂਦਾ ਜੇ ਖੁੱਲ੍ਹਾ ਰੱਖੋਗੇ। ਬਹੁਤ ਬਾਕਮਾਲ ਚੂਰਨ ਹੈ ਇਹ ਦੋਸਤੋ, ਇਹਨੂੰ ਵਰਤੀਏ, ਆਯੁਰਵੇਦ ਨਾਲ ਜੁੜੀਏ ਤੇ ਹੋਰਾਂ ਨੂੰ ਵੀ ਜੋੜੀਏ। ਇਹ ਨੁਸਖੇ ਨੂੰ ਤੁਸੀਂ ਸ਼ੇਅਰ ਕਰ ਦਿਓ, ਇੰਨਾ ਵਧੀਆ। ਕਈ ਵਾਰੀ ਤਾਂ ਬੰਦੇ ਨੂੰ ਲੱਗਦਾ ਵੀ ਯਾਰ ਮੈਨੂੰ ਕੋਈ ਪ੍ਰੋਬਲਮ ਹੀ ਨਾ ਆ ਜਾਵੇ, ਕੋਈ ਤੰਗ ਨਾ ਹੋ ਜਾ ਮੈਂ, ਗੈਸ ਇੰਨਾ ਤੰਗ ਕਰਦੀ ਹੈ, ਜਿਹਨੇ ਫਿਰ ਇਹਦਾ ਅੱਧਾ ਪੌਣਾ ਚਮਚ ਲੈ ਲਿਆ, ਇਹਨੇ ਨਾਲ ਦੀ ਨਾਲ ਠੀਕ ਕਰ ਦੇਣਾ। ਇਹਦੀ ਲੈਣ ਦੀ ਵਿਧੀ ਸਮਝ ਲਓ ਦੋਸਤੋ। ਇਹ ਆਪਾਂ ਨਾ ਜੇ ਤਾਂ ਲੋੜ ਅਨੁਸਾਰ ਕਦੇ ਵੀ ਗੈਸ, ਅਫਾਰਾ, ਡਕਾਰ ਆਉਂਦੇ ਨੇ ਜਾਂ ਅਸੀਂ ਕਿਤੋਂ ਬਾਹਰੋਂ ਆਏ ਆ ਜਾਂ ਸਫ਼ਰ 'ਚ ਆ, ਉਦੋਂ ਵੀ ਲਿਆ ਜਾ ਸਕਦਾ ਕਦੇ ਵੀ। ਆਮ ਜੇ ਰੂਟੀਨ ਦੇ ਵਿੱਚ ਲੈਣਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੈਸ, ਅਫਾਰਾ, ਉਹ ਖਾਣੇ ਤੋਂ ਤੁਰੰਤ ਬਾਅਦ ਲੈ ਸਕਦੇ ਨੇ ਇੱਕ ਛੋਟਾ ਚਮਚ ਹਲਕੇ ਕੋਸੇ ਪਾਣੀ ਨਾਲ ਜਾਂ ਚੰਗੇ ਗਰਮ ਪਾਣੀ ਨਾਲ ਵੀ ਲਿਆ ਜਾ ਸਕਦਾ। ਇੱਕ ਚਮਚ ਇਹਦਾ ਛੋਟਾ ਲੈਣਾ ਕੋਸੇ ਪਾਣੀ ਨਾਲ। ਜੇ ਦਿਨ 'ਚ ਊਂ ਲੋੜ ਆ ਬਿਨਾਂ ਖਾਣਾ ਖਾਧੇ ਤੋਂ ਵੀ ਤਾਂ ਵੀ ਲੈ ਸਕਦੇ ਹੋ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਉਹ ਇਹਨੂੰ ਹਥੇਲੀ ਤੇ ਰੱਖ ਕੇ ਜੀਭ ਨਾਲ ਚੱਟਣਾ ਸ਼ੁਰੂ ਕਰੋ, ਥੋੜ੍ਹਾ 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 ਜਿਹਾ ਪਾਇਆ ਹੈ, ਜੀਭ ਨਾਲ ਚੱਟੋ। ਉਹਦੇ ਨਾਲ ਕੀ ਹੈ, ਜਿਹੜੇ ਸਾਡੇ ਰਸ ਸਲਾਈਵਾ, ਉਹਦੇ ਨਾਲ ਜਦੋਂ ਇਹਨੇ ਅੰਦਰ ਜਾਣਾ ਤਾਂ ਜਠਰ ਅਗਨੀ ਨੂੰ ਪ੍ਰਦੀਪਤ ਕਰ ਦੇਣਾ। ਫਿਰ ਤੁਹਾਨੂੰ ਲੱਗੂਗਾ ਵੀ ਭੁੱਖ ਲੱਗੀ ਆ, ਲਿਆ ਯਾਰ ਪ੍ਰਸ਼ਾਦਾ ਛਕੀਏ। ਇੰਨਾ ਸੋਹਣਾ ਚੂਰਨ ਹੈ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ ਨੜਿੰਨਵੇਂ ਇੱਕ ਸੌ ਚੁਰੰਜਾ ਅੱਸੀ ਅੱਠ ਸੌ ਸਤੱਤਰ, nine nine one five four eight zero eight seven seven।